ਜਦੋਂ ਬਾਪੂ ਵਰਗੇ ਨਾ ਰਾਤ ਨੂੰ 1 ਵਜੇ ਹਲ ਜੋੜਦੇ ਹੁੰਦੇ ਸੀ ਬਲਦਾਂ ਨਾਲ ਸਵੇਰੋਂ, ਉਦੋਂ ਦੇ ਇਹ ਸੰਦ ਬਣਾਉਂਦੇ ਆ। ਉਦੋਂ ਗੱਲਾਂ ਚੱਲਦੀਆਂ ਹੁੰਦੀਆਂ ਸੀ ਸੱਥਾਂ 'ਚ ਕਿ ਭਾਈ ਹਲ ਤਾਂ ਬਈ ਬੀਜਣ ਵਾਲੀ ਬਿਜਾਈ ਵਾਲਾ ਪੋਰ ਤਾਂ ਸਮਰਾਲੇ ਵਾਲਿਆਂ ਦਾ ਹੈ। ਉਦੋਂ ਦੇ ਕੰਮ ਕਰਦੇ ਆ। 1972 ਦੇ ਵਿੱਚ ਤਾਂ ਇਹ ਫਰਮ ਰਜਿਸਟਰਡ ਹੋ ਗਈ ਸੀ ਭਾਰਤ ਸਰਕਾਰ ਦੇ ਅੰਡਰ ਸੰਦ ਬਣਾਉਣ ਦੇ ਲਈ। ਤੁਸੀਂ ਇਹ ਦੇਖ ਲਓ ਵੀ ਕਦੋਂ ਦੇ ਕੰਮ ਕਰਦੇ ਆ, ਕਿੰਨੀ ਹੱਥਾਂ ਦੇ ਵਿੱਚ ਸ਼ੁੱਧਤਾ ਹੋਊਗੀ। ਬਲਦਾਂ ਦੀਆਂ ਪੰਜਾਲੀਆਂ ਤੋਂ ਲੈ ਕੇ ਅੱਜ ਕਿਹੜਾ ਸੰਦ ਆ ਜਿਹੜਾ ਇਹਨਾਂ ਕੋਲੇ ਬਣਦਾ ਨਹੀਂ। ਬੰਦਾ ਇਹਨਾਂ ਦੀ ਫਰਮ ਦੇ ਵਿੱਚ ਗੇੜਾ ਦਿੰਦਾ ਦਿੰਦਾ ਥੱਕ ਜਾਂਦਾ ਸੱਜਣੋ। ਅੱਜ ਤੁਹਾਨੂੰ ਇਹਨਾਂ ਦੇ ਇੰਪਲੀਮੈਂਟ ਦਿਖਾਉਂਦੇ ਆ। ਇੱਕ ਆਮ ਛੋਟੇ ਪਰਿਵਾਰ ਚੋਂ ਉੱਠ ਕੇ ਕਿਵੇਂ ਇੰਨੀ ਵੱਡੀ ਇੰਡਸਟਰੀ ਬਣ ਗਈ ਪੰਮੀ ਸਮਰਾਲੇ ਵਾਲੇ। ਤੁਹਾਨੂੰ ਇਹਨਾਂ ਦੇ ਸੰਦਾਂ ਦੀ ਬਣਾਵਟ ਤੇ ਸ਼ੁੱਧਤਾ ਤੋਂ ਹੀ ਅੰਦਾਜ਼ਾ ਹੋ ਜਾਊਗਾ ਕਿ ਇੰਨੇ ਵੱਡੇ ਬਣਨ ਵਾਸਤੇ ਸਚਿਆਰੇ ਹੱਥ ਹੋਣੇ ਬੜੇ ਜ਼ਰੂਰੀ ਆ। ਆਜੋ ਕੁਝ ਸੰਦ ਦਿਖਾਉਂਦੇ ਆ ਸਚਿਆਰੇ ਹੱਥਾਂ ਨਾਲ ਬਣੇ ਵੇ। ਅੱਜ ਆ ਨਿੱਕੇ ਰੂਟਾਵੇਟਰ ਤੋਂ ਲੈ ਕੇ ਵੱਡੇ ਤੋਂ ਵੱਡਾ ਜਿੱਡਾ ਰੂਟਾਵੇਟਰ ਬਣ ਸਕਦਾ ਓਡਾ ਰੂਟਾਵੇਟਰ, ਸੁਪਰ ਸੀਡਰ, ਬਹੁਤ ਸੰਦ ਬਣਦੇ ਆ ਤੇ ਬਹੁਤ ਤਰ੍ਹਾਂ ਦੇ ਸੰਦ ਬਣਦੇ ਆ। ਆਪਣੇ ਨਾਲ ਹੈਗੇ ਆ ਬਾਈ ਬਲਹਾਰ ਹੋਣੀ। ਬਾਈ ਬਲਹਾਰ ਹੋਣੀ ਤੁਹਾਨੂੰ ਅੱਜ ਬਹੁਤ ਕੰਮ ਦੀ ਗੱਲ ਦੱਸਣ ਲੱਗੇ, ਇਹ ਜਾਣਕਾਰੀ ਨੂੰ ਜ਼ਰੂਰ ਧਿਆਨ 'ਚ ਰੱਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਫਿਰ ਦੱਸ ਦੇ ਕਿੱਥੋਂ ਸ਼ੁਰੂ ਹੋ ਜਾਈਏ?
ਦੇਖੋ, ਪਹਿਲੇ ਤਾਂ ਅਟੈਚਮੈਂਟ ਅਲੱਗ ਕਰਕੇ ਆਪਾਂ ਦਿਖਾਤੀ ਵੀ ਜਿੱਦਾਂ ਆਪਾਂ ਨੇ ਰੋਟਾਵੇਟਰ ਬਣਾਉਣਾ ਹੈ ਤਾਂ ਇਹ ਸਟੋਰ ਕਰਨੀ ਆ ਬਰਾਂਡੇ ਦੇ ਵਿੱਚ, ਤਾਂ ਆਪਾਂ ਨੇ ਸਟੈਂਡ ਦੇਤਾ ਵਧੀਆ ਜਿਹਾ।
ਹਾਂ ਜੀ,
ਇੱਕ ਬੰਦਾ ਟਰੈਕਟਰ ਤੇ ਤੇ ਇੱਕ ਪਿੱਛੇ, ਇਹਨੂੰ ਬਿਲਕੁਲ ਅਲੱਗ ਕਰਕੇ ਇਹਨੂੰ ਖੜਾ ਸਕਦਾ।
ਬਾਈ ਜੀ ਇੱਕ ਗੱਲ ਨਾ ਉਹ ਬਹੁਤ ਕਮਾਲ ਦੀ ਆ। ਆਹ ਦੇਖੋ, ਆਹ ਅਲੱਗ ਹੋਇਆ ਪਿਆ, ਆਹ ਇਹਦਾ ਅਲੱਗ ਹੋਇਆ ਪਿਆ ਪਾਰਟ, ਪਰ ਆਹ ਵੀ ਇਹੀ ਆ।
ਜੀ ਜੀ, ਬਿਲਕੁਲ ਇਹੀ ਹੈ, ਇਹ ਵੀ ਰੋਟਾਵੇਟਰ।
ਆਹ ਪ੍ਰੀਤ ਦੇ ਚਾਰ ਚਫੇਰੇ ਘੁੰਮ ਕੇ ਦਿਖਾਈ। ਆਹ ਦੇਖ, ਉਹ ਸੁਪਰ ਸੀਡਰ ਵਾਲਾ ਰੂਟਾਵੇਟਰ ਹੈ। ਆਹ ਦੇਖੋ ਇਹਦੇ ਗੇਅਰ ਹੈ ਨਹੀਂਗਾ, ਤਾਂ ਇਹਨਾਂ ਨੇ ਆਹ ਗੇਅਰ ਆ ਜਿਹੜਾ ਇਹ ਲੈ ਜਾਂਦਾ, ਆਹ ਗੇਅਰ ਲੈ ਜਾਂਦਾ।
ਇਹਦੀ ਪਲੇਟ ਅਲੱਗ ਆ ਆਪਣੀ।
ਠੀਕ ਹੈ ਜੀ।
ਜਦੋਂ ਅਗਰ ਤਾਂ ਤੁਸੀਂ ਇਦਾਂ ਚਲਾਉਣਾ ਚਾਹੁੰਦੇ ਹੋ ਇਦਾਂ ਵੀ ਚੱਲੇਗਾ, ਅਗਰ ਤੁਸੀਂ ਇਹਨੂੰ ਲਾਉਂਦੇ ਹੋ ਤਾਂ ਪਲੇਟ ਖੋਲ੍ਹਣ ਦੀ ਲੋੜ ਨਹੀਂ, ਤਾਂ ਇਹ ਗੇਅਰ ਅਲੱਗ ਕਰਕੇ ਸਮੇਤ ਰੂਲੇ ਪਿੱਛੇ ਚਲੇ ਜਾਣ, ਤੇਰਾ ਜਿਹੜਾ ਸੁਹਾਗਾ ਪਾ ਕੇ ਤੇ ਸਪਰਿੰਗ ਪਾ ਕੇ ਆ ਰੋਟਾਵੇਟਰ ਬਣ ਗਿਆ।
ਜੀ। ਹੂੰ ਹੂੰ ਜੀ ਆ ਜਮਾਂ ਮਤਲਬ ਸੇਮ ਰੂਟਾਵੇਟਰ ਬਣ ਗਿਆ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਆਹ ਜਿਹੜਾ ਰੂਟਾਵੇਟਰ ਬਣ ਗਿਆ, ਇਹ ਉਹ ਰੂਟਾਵੇਟਰ ਬਣ ਗਿਆ ਵੀ ਜਿਹਦੇ ਨਾਲ ਆਹ ਫ੍ਰੀ ਮਿਲ ਗਿਆ।
ਬਿਲਕੁਲ ਬਸ
ਫ੍ਰੀ ਆਉਂ ਮਿਲ ਗਿਆ ਕਿਉਂਕਿ ਉੱਤੇ ਸਬਸਿਡੀ ਹੈ।
ਸਬਸਿਡੀ।
ਸਬਸਿਡੀ ਹੈ, ਹਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਹੁਣ ਟੈਕਨੀਕਲੀ ਗੱਲ ਇੱਕ ਤਾਂ ਤੁਹਾਨੂੰ ਇਹ ਦੱਸਤਾ ਵੀ ਜੇ ਤੁਸੀਂ ਰੂਟਾਵੇਟਰ ਖਰੀਦਣ ਜਾ ਰਹੇ ਆ ਤੇ ਆਹ ਚੀਜ਼ ਤੁਹਾਨੂੰ ਸਮਝ ਲਓ ਵੀ ਭਾਰਤ ਸਰਕਾਰ ਵੱਲੋਂ ਗਿਫਟ ਹੈ।
ਬਿਲਕੁਲ।
ਪਰਾਲੀ ਨੂੰ ਖਤਮ ਕਰਨ ਦੇ ਨਾਂ ਤੇ, ਧੂਏ ਤੋਂ ਬਚਾਉਣ ਦੇ ਨਾਂ ਤੇ।
ਖਤਮ ਕਰ, ਬਚਾਓ
ਹੁਣ ਅਗਲੀ ਗੱਲ ਆ, ਇਹ ਪਰਾਲੀ ਨੂੰ ਖਤਮ ਕਰਦੀ ਆ, ਇਹ ਵਧੀਆ ਕਰਦੀ ਆ, ਸਾਰਾ ਕੁਝ ਠੀਕ ਆ।
ਜੀ।
ਹੁਣ ਇਹਦੇ ਵਿੱਚ ਟੈਕਨੀਕਲੀ ਸੁਧਾਰ ਹੋਏ ਆ ਜਿਹੜੇ, ਉਹ ਗੱਲ ਕਰਦੇ ਆ।
ਜੀ।
ਆਹ ਬਾਈ ਜੀ ਜਿਹੜੀ ਆ ਪੱਤੀ ਆ, ਇਹ ਆਮ ਤੌਰ ਤੇ ਸਿੱਧੀ ਲੱਗੀ ਹੁੰਦੀ
ਸਿੱਧੀ। ਇਹ ਦੇਖੋ ਜੀ, ਪਹਿਲਾਂ ਅਸੀਂ ਵੀ ਲਾਈ ਸੀ ਦੂਏ ਬੈਂਡ ਵਾਲੀ, ਉਹਦੇ ਵਿੱਚ ਕੋਈ ਦਿੱਕਤ ਆਈ, ਉਹਨੂੰ ਬੈਂਡ ਹੋ ਜਾਂਦਾ ਸੀ।
ਜੀ।
ਇਸ ਵਾਰ ਦੇਖੋ, ਪਹਿਲਾਂ ਬੈਂਡ ਇੱਥੇ ਪਾਇਆ ਗਿਆ, ਫਿਰ ਬੈਂਡ ਇੱਥੇ ਪਾ ਕੇ ਇਹਨੂੰ ਹੱਬ ਤੱਕ ਕਰ ਦਿੱਤਾ ਗਿਆ, ਵੀ ਹੱਬ ਤੋਂ ਲੈ ਕੇ ਤਵੀ ਨੂੰ ਮਿੱਟੀ ਲੱਗੇ ਹੀ ਨਾ।
ਜੀ, ਲੈ ਕੇ ਗਏ ਵੀ ਮਿੱਟੀ ਵਾਲੀ ਜਮਾ ਹੋਵੇ ਹੀ ਨਾ,
ਵੈਸੇ ਸਟੇਟ ਡਿਸਕ ਆ ਸਾਡੀ, ਇਹਨੂੰ ਮਿੱਟੀ ਲੱਗਦੀ ਵੈਸੇ ਹੀ ਘੱਟ ਆ, ਫਿਰ ਵੀ ਆਪਾਂ ਸੋਚਿਆ ਵੀ ਮਿੱਟੀ ਲੱਗੇ ਹੀ ਨਾ।
ਜੀ, ਲੱਗੇ ਹੀ ਨਾ। ਤੇ ਇੱਕ ਚੀਜ਼ ਮੈਨੂੰ ਹੋਰ ਪ੍ਰੀਤ, ਅਗਲੇ ਪਾਸੇ ਆ ਦੇਖ, ਅੱਗੇ ਆਪਾਂ ਗੌਰ ਨਹੀਂ ਕਰਦੇ ਇਹ ਚੀਜ਼ ਦੀ।
ਜੀ ਜੀ।
ਆਹ ਦੇਖੀ ਪ੍ਰੀਤ, ਆਹ ਇਹਨਾਂ ਦੀਆਂ ਡਿਸਕਾਂ ਅੱਗੇ ਪਿੱਛੇ ਹਟਮੀਆਂ, ਇਹ ਕਿਉਂ ਆ?
ਜੀ। ਇਹ ਦੇਖੋ ਜੀ, ਜਿਹੜੀਆਂ ਡਿਸਕਾਂ ਦੂਈਆਂ ਆਪਾਂ ਕੋਬਾ ਵਾਲੀਆਂ ਲਾਉਂਦੇ ਆ, ਉਹ ਜਦੋਂ ਉਹਦਾ ਮੂੰਹ ਕੱਸ ਗਿਆ ਇੱਥੋਂ, ਤਾਂ ਉਹਨੇ ਬੇਲ ਦਿਖਾਉਣ ਲੱਗ ਜਾਣਾ ਆਪਣੀ, ਅੱਗੇ ਤੇ ਪਿੱਛੇ ਘਸੀ ਜਾਣੀ ਆ, ਘਸੀ ਜਾਣੀ ਆ।
ਹੂੰ ਜੀ ਜੀ, ਹੂੰ
ਇਹਦਾ ਬੇਲ ਆ ਜਿਹੜਾ, ਇਹ ਇੰਨਾ ਹੀ ਰਹਿਣਾ, ਉੱਤੇ ਮਿੱਟੀ ਨਹੀਂ ਚੜੂਗੀ, ਬੀ ਹੋਸ਼ਾ ਨਹੀਂ ਰਹੂਗਾ।
ਹੂੰ
ਵੀ ਜਿੰਨਾ ਤੁਸੀਂ ਡੀਪਲੀ ਪਾਉਣਾ ਚਾਹੁੰਦੇ ਹੋ, ਡੂੰਘਾ ਪਾਉਣਾ ਚਾਹੁੰਦੇ ਹੋ, ਉੱਥੇ ਹੀ ਰਹੇਗਾ, ਬਿਲਕੁਲ
ਉੱਥੇ ਹੀ ਰਹੂਗਾ, ਉੱਥੇ ਰਹੂਗਾ। ਤੇ ਆਹ ਬਾਈ ਜੀ ਜਿਹੜੇ ਆਹ ਮਤਲਬ ਪਿਸਤੌਲ ਆ ਇਹਦੇ, ਇਹ ਮਤਲਬ ਤੁਹਾਡੇ ਆਪਣੇ ਆ?
ਜੀ,
ਕਿਉਂਕਿ ਉੱਪਰ ਪੰਮੀ ਸਮਰਾਲਾ ਦੀ ਮੋਹਰ ਲੱਗੀ ਹੋਈ ਆ।
ਆਪਣੇ। ਹਾਂਜੀ ਹਾਂਜੀ ਹਾਂਜੀ, ਇਹ ਹੈਗੇ ਆ ਜੀ, ਇਹ ਆਪਣੇ ਹੀ ਬਣਦੇ ਆ।
ਅਲਮੂਨੀਅਮ ਦੇ ਆ।
ਬਿਲਕੁਲ ਜੀ, ਰਿਆਇਤ ਦੇ ਨਾਂ ਤੇ ਆਉਂਦੇ, ਰਿਆਇਤ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਹੋ ਗਿਆ ਇਹਦਾ ਇਹ ਆਹ ਬੀ ਪਾਉਣ ਵਾਲਾ, ਸਭ ਨੂੰ ਪਤਾ ਹੈ ਕਿ ਬੀ ਸੈਟਿੰਗ ਹੈ ਇਹਨਾਂ ਦੀ ਤਾਂ ਬਹੁਤ ਕਮਾਲ ਹੈ
ਜੀ। ਇਹ ਬੀ ਸੈਟਿੰਗ ਜੀ, ਬਿਲਕੁਲ। ਇਹ ਲੌਕਡ ਹੋ ਜਾਂਦਾ ਜਿੱਥੇ ਤੁਸੀਂ ਸੈੱਟ ਕਰਨਾ।
ਜੀ।
ਉਹਨੂੰ ਹੈਂਡਲ ਦਿੱਤਾ ਹੋਇਆ ਹੈਵੀ ਵਾਲਾ, ਦੇਖੋ,
ਆਹ ਮੈਂ ਪੁੱਛਣ ਲੱਗਿਆ ਸੀ ਵੀ ਆਹ ਹੈਂਡਲ ਕਾਹਦੇ ਵਾਸਤੇ?
ਇਹ ਦੇਖੋ ਹੈਂਡਲ ਕਿੰਨਾ ਮਜ਼ਬੂਤ ਆ, ਆਰਾਮ ਨਾਲ ਚਾਹੇ ਕੋਈ ਬੱਚਾ ਕਰ ਲਵੇ।
ਅੱਛਾ, ਹੂੰ ਹੂੰ
ਜਿੱਥੇ ਸੈੱਟ ਹੋ ਗਿਆ, ਆਪਣਾ ਹੈਂਡਲ ਸਾਂਭ ਲਓ, ਇਹਨੂੰ ਕਰ ਦਿਓ ਲੌਕ, ਵਾਈਬ੍ਰੇਟ ਕਰੇਗਾ ਤਾਂ ਵੀ ਘੱਟ ਵੱਧ ਹੋਣ ਦਾ ਚਾਂਸ ਹੀ ਨਹੀਂ ਹੈ।
ਚਲੋ ਜੀ ਜੀ, ਉਹ ਚਾਂਸ ਖਤਮ ਹੋ ਗਿਆ ਜਿਹੜਾ ਮਤਲਬ ਆਹ ਐਂ ਗੇੜਦੇ ਆ ਤਾਂ ਉਹ ਪੂਰਾ ਗਿੜਦਾ ਨਹੀਂ, ਇਹਦੇ ਨਾਲ ਹੈਂਡਲ ਨਾਲ ਇਹਨੂੰ ਜਿਵੇਂ ਮਰਜ਼ੀ ਘੁਮਾਈ।
ਬਿਲਕੁਲ ਜੀ, ਜਿਵੇਂ ਮਰਜ਼ੀ ਕਮਾ ਲਓ
ਹਾਂ, ਜੇ ਇਹਨੂੰ ਬਾਹਲਾ ਰੈਲਾ ਕਰਦੇ ਫਿਰ ਇਹ ਆਪਦੀ ਆਪ ਗਿੜਦਾ।
ਆਪ ਦੀ ਆਪ
ਹਾਂ, ਤਾਂ ਦੋਨੇ ਮਸਲੇ ਆਪਾਂ ਕਹਿ ਲਈਏ ਵੀ ਸੱਪ ਵੀ ਮਾਰਤਾ ਤੇ ਸੋਟੀ ਵੀ ਬਚਾ ਲਈ।
ਜੀ, ਸੋਟੀ ਵੀ ਬਾਤ।
ਹੁਣ ਆਪਾਂ ਥੋੜਾ ਜਿਹਾ ਗੱਲ ਇਹਦੇ ਗੇਅਰ ਤੇ ਕਰ ਲਈਏ ਵੀ ਇਹਦਾ ਗੇਅਰ ਕਿਹੋ ਜਿਹਾ।
ਬਿਲਕੁਲ ਜੀ। ਮੈਂ ਤੁਹਾਨੂੰ ਗੇਅਰ ਇਹਦਾ ਦਿਖਾਈ ਦਿੰਦਾ।
ਆ ਜਾਓ, ਮਾੜਾ ਜਿਹਾ ਗੇਅਰ ਦਿਖਾ ਦਈਏ, ਆ ਜਾਓ।
ਬਿਲਕੁਲ।
ਹਾਂ ਪ੍ਰੀਤ, ਇਹਦਾ ਗੇਅਰ ਦਿਖਾ ਦਈਏ ਪੁੱਤ।
ਇਹਨੂੰ ਗੇਅਰ ਟ੍ਰੇਨ ਵਜੋਂ ਜਾਣਿਆ ਜਾਂਦਾ ਜੀ, GT gear box ਕਹਿ ਲਓ, ਕਿ ਗੇਅਰਾਂ ਦੀ ਲਾਈਨ ਹੋਵੇ ਉਹਨੂੰ GT ਕਹਿ ਦਿੱਤਾ ਜਾਂਦਾ।
ਅੱਛਾ ਜੀ, ਠੀਕ ਹੈ ਜੀ।
ਇਹਦੇ ਵਿੱਚ ਦੇਖੋ, ਇੱਥੋਂ ਅਸੀਂ ਸ਼ੁਰੂ ਕਰਕੇ ਡਰਾਈਵ ਇੱਥੋਂ ਮਿਲਣੀ ਹੈ, ਠੀਕ ਹੈ ਜੀ, ਇੱਥੋਂ ਡਰਾਈਵ ਰੋਟਾਵੇਟਰ ਤੋਂ ਮਿਲ ਗਈ, ਇਹਨੇ ਇਹਨੂੰ ਦੇਣੀ ਹੈ, ਇੱਥੋਂ ਅੱਗੇ ਚਲਾਉਣਾ।
ਹੂੰ ਜੀ ਜੀ, ਠੀਕ ਹੈ ਜੀ।
ਮਤਲਬ ਇਹ ਨਹੀਂ ਹੈ ਵੀ ਰੋਲਾ ਤੁਹਾਡਾ ਮਿਸ ਕਰ ਜਾਏਗਾ।
ਹੂੰ ਤੇ ਆਹ ਆ ਗਈਆਂ ਆਪਣੀਆਂ ਤਵੀਆਂ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਅੱਗੇ ਪਿੱਛੇ।
ਤਵੀਆਂ ਜਿਹੜੀ ਤੁਸੀਂ ਕਹਿੰਦੇ ਤੇ ਅੱਗੇ ਪਿੱਛੇ, ਇੱਥੇ ਤੁਹਾਨੂੰ ਦੇਖਣਾ ਸੌਖਾ ਹੋਏਗਾ। ਇਹ ਦੇਖੋ, ਇਹਦਾ ਮੂੰਹ ਆ ਜਿਹੜਾ ਮਿਲਿਆ ਹੋਇਆ, ਜਦੋਂ ਇਹ ਘਿਸੇਗੀ, ਇਹ ਵੀ ਜਿੰਨੀ ਘਸੇਗੀ ਇਹ ਵੀ ਉਨੀ ਘਸੇਗੀ, ਫਰਕ ਦੋਨਾਂ ਦਾ ਇੰਨਾ ਹੀ ਰਹੇਗਾ ਤੇ ਮੂੰਹ ਇਹਦਾ ਮਿਲਿਆ ਹੀ ਰਹੇਗਾ ਤੇ ਮਿੱਟੀ ਚੜੇਗੀ ਨਹੀਂ, ਬੇਹੋਸ਼ਾ ਹੋਏਗਾ।
ਜੀ ਜੀ, ਓਨਾ ਹੀ ਰਹੂਗਾ, ਤੇ ਆਹ ਬੈਰਿੰਗ ਏਡਾ ਵੱਡਾ
ਹਾਂਜੀ, ਇਹ ਹੈਗੀ ਹੱਬ ਆਪਣੀ ਗੇਅਰ ਸਾਈਡ ਦੀ।
ਜੀ, ਜੀ, ਗੇਅਰ ਸਾਈਡ ਵਾਲੀ ਹੈਡ।
ਹਾਂ, ਇਹ ਗੇਅਰ ਸਾਈਡ ਦੀ ਹੈ, ਜਿੱਧਰ ਗੇਅਰ ਲੱਗਦਾ ਦੂਜੇ ਪਾਸੇ। ਇਹ ਜੀਟੀ ਗੇਅਰ ਦੀ ਹੱਬ ਅਲੱਗ ਆ, ਉਹ ਵਿੱਚ ਲੱਗੀ ਹੋਈ ਹੈ
ਹਾਂਜੀ। ਤੇ ਆਹ ਦੂਜੀ ਆ, ਤੇ ਆਹ ਸਾਈਡ ਵਾਲੇ ਤਵੇ ਆ ਗਏ ਆ।
ਜੀ। ਇਹ ਤਵੇ ਸਾਈਡ ਵਾਲਾ, ਇਹ ਵੀ ਪੂਰੇ ਹੈਵੀ ਡਿਊਟੀ ਹੈ
ਹਾਂਜੀ। ਆ ਜਾਓ ਮਾੜਾ ਜਿਹਾ ਇੱਕ ਗੱਲ ਮੈਨੂੰ ਹੋਰ ਦੱਸੋ,
ਜੀ।
ਜਿਹੜਾ ਹੈਗਾ ਆਹ ਦੇਤਾ ਆਪਾਂ ਸੁਪਰ ਸੀਡਰ, ਉਹ ਦੇਤਾ ਆਪਾਂ ਉਹ, ਇਹਨੂੰ ਆਹ ਜਿਹੜਾ ਆਹ ਅਲੱਗ ਤੋਂ ਲੈਣਾ ਪਊਗਾ ਜ਼ਿਮੀਂਦਾਰ ਨੂੰ?
ਜੀ ਜੀ ਹਾਂਜੀ, ਹਾਂ, ਜਿਹੜੀ ਕਿੱਟ ਹੈ ਇਹ ਤੁਹਾਡੀ ਆਪਸ਼ਨ ਦੇ ਵਿੱਚ ਹੈ, ਵਿਦ ਕਿੱਟ ਵਿਦਆਊਟ ਕਿੱਟ, ਉਹਦਾ ਪ੍ਰਾਈਸ ਆ ਜਿਹੜਾ ਅਲੱਗ-ਅਲੱਗ।
ਜੀ ਜੀ, ਠੀਕ ਆ। ਤੇ ਜਿਹੜਾ ਇਹਦਾ ਰੰਗ ਆ ਯਾਰ, ਰੰਗ ਮਤਲਬ ਯਾਰ ਨੈਕਸਟ ਲੈਵਲ ਰੰਗ ਆ, ਮਤਲਬ ਖੜਾ ਦੇਖ ਪ੍ਰੀਤ ਯਾਰ ਕਿਵੇਂ ਲੱਗਦਾ ਹੈ।
ਇਹ ਰੰਗ ਜੀ ਮਾਸਟਰ ਕਲਰ ਆ ਸਾਡਾ, ਬਹੁਤ ਪਸੰਦ ਕਰਦੇ ਆ ਕਿਸਾਨ ਵੀਰ ਸਾਡੇ।
ਇੱਕ ਰੰਗ ਬਹੁਤ ਸੋਹਣਾ ਲੱਗਦਾ। ਇੱਕ ਮੇਰੇ ਹਿਸਾਬ ਨਾਲ ਪਾਊਡਰ ਕੋਟ ਹੋਇਆ ਕਰਕੇ ਥੋੜਾ ਚਮਕ ਚ ਵੀ ਜ਼ਿਆਦਾ, ਪਾਊਡਰ ਕੋਟ ਹੋਇਆ ਕਰਕੇ ਨਾ ਪ੍ਰੀਤ, ਤੇ ਪੁੱਤ ਦਾ ਲਸ਼ਕੋਰਾ ਮਾਰਦਾ, ਲਸ਼ਕੋਰਾ ਹੈ।
ਬਿਲਕੁਲ ਚਮਕ ਕੇ ਜਾਵੇ ਜੀ, ਬਿਲਕੁਲ।
ਆ ਜਾਓ ਮਾੜੀ ਜੀ ਜ਼ੀਰੋ ਡਰਿਲ ਤੇ ਵੀ ਆਪਾਂ ਗੱਲ ਕਰ ਲਈਏ।
ਜ਼ੀਰੋ ਟਿਲ
ਜ਼ੀਰੋ ਡਰਿਲ ਆਪਣੇ ਕੋਲ ਦੋ ਤਰ੍ਹਾਂ ਦੀਆਂ
ਦੋ ਤਰ੍ਹਾਂ ਦੀ ਹੈ ਜੀ। ਇੱਕ ਕਿਸਾਨ ਜਿਹੜੇ ਪਸੰਦ ਕਰਦੇ ਆ ਵੀ ਗਰਾਰੀ ਆ ਜਿਹੜੀ ਵਿੱਚ ਚੱਲੇ, ਡਲਾ ਆ ਜੇ, ਪੋਰ ਬੰਦ ਨਾ ਹੋਵੇ।
ਜੀ। ਹਾਂਜੀ।
ਠੀਕ ਹੈ ਜੀ, ਆਹ ਦੇਖ ਲਓ, ਪੋਰ ਬੰਦ ਨਾ ਹੋਵੇ, ਇਹਦੇ ਗਰਾਰੀ ਵਿੱਚ ਹੈ, ਡਲਾ ਆ ਗਿਆ, ਇਹਨੇ ਭੰਨ ਮਾਰ, ਪੋਰ ਬੰਦ ਨਹੀਂ ਹੋਏਗਾ ਤੁਹਾਡਾ।
ਅੱਛਾ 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 ਅੱਛਾ, ਹਾਂ, ਅੱਛਾ ਮੈਂ ਸਮਝ ਗਿਆ। ਹੂੰ ਹੂੰ ਸਮਝ ਗਏ, ਸਮਝ ਗਏ, ਸਮਝ ਗਏ
ਕਿਸਾਨ ਇਹੀ ਪਸੰਦ ਕਰਦੇ ਆ।
ਜੀ।
ਕਈ ਬੰਦੇ ਕਰਦੇ ਆ ਉਹ ਡਬਲ ਪਸਤੌਲੀ, ਹਾਂ ਬੋਰੀ ਫੜਦੀ ਆ, ਫਿਰ ਉਹ ਪਸੰਦ ਕਰਦੇ ਆ ਵੀ ਸਾਨੂੰ ਡਬਲ ਪਸਤੌਲੀ ਦੇ ਦਿਓ।
ਵੀ ਬਈ ਬਈ ਬਾਈ ਬੋਰੀ ਫੜਦੀ ਐ ਵੀ ਤੁਰੀ ਜਾਂਦੀ, ਜਦੋਂ ਬੋਰੀ ਪਾਉਂਦੇ ਤਾਂ ਬੋਰੀ ਵਿੱਚ ਲਪੇਟੀ ਦੀ ਐ। ਹਾਂ
ਡਬਲ ਪਸਤੌਲੀ, ਇਹ ਡਬਲ ਪਸਤੌਲੀ ਮਾਡਲ ਆ, ਉਹਨੂੰ ਕੁੱਪੀ ਮਾਡਲ ਅਸੀਂ ਕਹਿ ਦਿੰਦੇ ਆ ਜੀ।
ਠੀਕ ਹੈ ਜੀ। ਉਹਦੇ ਉੱਪਰ ਆ, ਪਰ ਉਹ ਇਹਦੇ 'ਚ ਰੇਹ ਪਾਉਣ ਵਾਲਾ ਜਿਹੜਾ ਧਿਆਨ ਰੱਖਣਾ, ਪਾਉਣ ਵੇਲੇ ਧਿਆਨ ਰੱਖਣਾ, ਉਹਦੇ 'ਚ ਰੇਹ ਜਿਹੋ ਜਿਹਾ ਮਰਜ਼ੀ ਆ ਸਿੱਟੀ ਜਾ, ਉਹਨੇ ਬਲੇਟਾ ਪਾਈ ਤੁਰਿਆ, ਉਹਨੇ ਡਲੇ ਜਿਹੇ ਜਿਹੇ ਮਰਜ਼ੀ ਆ, ਜਿਹੇ ਜਿਹਾ ਪਿੰਗਾ ਸੁੱਕਾ ਉਹ ਉਵੇਂ ਆ।
ਜੀ ਬਿਲਕੁਲ, ਉਹਨੇ ਬਰੇਟਾ ਪਾ ਗਿਆ, ਉਹਨਾਂ ਨੇ ਡਲਾ ਭੰਨੀ ਜਾਣਾ
ਇਹ ਇੱਧਰ ਮੁੱਲਾਪੁਰ, ਇੱਧਰ ਆਪਾਂ ਕਹਿ ਲਈਏ ਉਧਰਲੇ ਪਾਸੇ ਥੋੜਾ ਜਿਹਾ ਇਹਨੂੰ ਵੱਧ ਪਸੰਦ ਕਰਦੇ ਆ, ਸਾਡੇ ਵਾਲੇ ਏਰੀਏ 'ਚ ਇਹਨੂੰ ਜ਼ਿਆਦਾ ਪਸੰਦ, ਇਹਨੂੰ ਵੱਧ ਪਸੰਦ ਕਰਦੇ ਆ।
ਜੀ। ਇਹਨੂੰ ਪਸੰਦ
ਅੱਡੋ ਅੱਡ ਮਤਲਬ ਆਪਾਂ ਕਹਿੰਦੇ ਕਿਸਾਨਾਂ ਦੀ ਰੌਂਸ ਆ, ਹਨਾ।
ਅੱਡੋ ਅੱਡ ਇਲਾਕੇ ਇਲਾਕੇ ਦੀ ਗੱਲ।
ਤੇ ਆਹਾ ਜੀ
ਇਹ ਰੋਟਰੀ ਸਲੇਸਰ ਆ ਗਿਆ, ਜਿਹਨੂੰ ਕਟਰ ਕਹਿ ਦਿੱਤਾ ਆਪਾਂ, ਝੁੰਡੇ ਵੱਢਣ ਵਾਲੀ ਮਸ਼ੀਨ ਜਿੱਦਾਂ ਕਹਿ ਦਿੰਦੇ ਆਪਾਂ।
ਜੀ ਜੀ,
ਇਹਦੇ ਵੀ ਹੈਵੀ ਡਿਊਟੀ ਗੇਅਰ ਲੱਗਿਆ, ਤੁਸੀਂ ਦੇਖ ਸਕਦੇ ਹੋ।
ਇਹ ਵੀ ਸਬਸਿਡੀ ਪਾਸ ਆ।
ਇਹ ਵੀ ਸਬਸਿਡੀ ਪਾਸ ਹੈ ਜੀ,
ਸਬਸਿਡੀ ਪਾਸ ਆ ਮਤਲਬ ਜੇ ਸਬਸਿਡੀ ਆਊਗੀ ਜਾਂ ਕਿਸਾਨ ਦੀ ਨਿਕਲੀ ਹੋਈ ਹੈ ਤੇ ਇਹ ਤੇ ਵੀ ਆਊਗੀ।
ਆਏਗੀ ਆਏਗੀ।
ਤੇ ਇਹ ਤੇ ਤਾਂ ਜਿੰਨਾ ਕੁ ਮੈਨੂੰ ਪਤਾ ਵੀ 50 ਤੋਂ 80% ਸਬਸਿਡੀ ਆ, ਵੀ 50% ਕਿਸਾਨ ਨੂੰ ਆ, 80% ਗਰੁੱਪ ਨੂੰ ਆ ਇਹਦੇ ਤੇ ਸਬਸਿਡੀ ਆ।
ਹਾਂਜੀ ਬਿਲਕੁਲ, ਗਰੁੱਪ
ਹੋ ਗਿਆ ਮਸ਼ੀਨ ਹੋ ਗਿਆ, ਆ ਦੋ ਤਰ੍ਹਾਂ ਦੀ ਮਸ਼ੀਨ ਹੋ ਗਈ ਆ।
ਜੀ।
ਇਹਨਾਂ ਦੇ ਰੇਟ ਦਾ ਕੋਈ ਡਿਫਰੈਂਸ ਹੈਗਾ ਆਪਸ ਵਿੱਚ ਫਰਕ ਪੈਣ ਨਾਲ?
ਨਹੀਂ, ਰੇਟ ਸੇਮ ਹੀ।
ਆ ਇਹਦੇ ਐਂ ਕਾਹਤੋਂ ਲਾਇਆ ਆਹ?
ਇਹ ਖਾਦ ਬੰਦ ਕਰਨ ਨੂੰ ਹੈ ਜੀ। ਜਦੋਂ ਡਰਾਈਵਰ ਚੱਕ ਲੇਗਾ, ਲੇਬਰ ਚੱਕ ਕੇ ਮੋੜਦਾ ਜਾਂ ਘਰ ਨੂੰ ਜਾਂਦਾ ਖੇਤ ਚੋਂ, ਫਿਰ ਕੀ ਹੁੰਦਾ, ਇਹਦੇ ਵਿੱਚ ਹੀ ਗਿਰੀ ਜਾਂਦਾ, ਫਿਰ ਉਹਦੇ ਤੇ ਹੱਥ ਮਾਰੇਗਾ ਡਰਾਈਵਰ, ਇਹ ਲੌਕ ਹੋ ਜੂਗਾ।
ਹੂੰ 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 ਹਲਕਾ ਹਲਕਾ ਗਿੜੀ ਗਈ ਜਾਂਦਾ। ਅੱਛਾ ਜੀ।
ਲੌਕ ਹੋ ਗਿਆ, ਦਾਣਾ ਤੁਹਾਡਾ ਇਹਦਾ ਥੱਲੇ ਨਹੀਂ ਗਿਰੇਗਾ।
ਥੱਲੇ ਨਹੀਂ ਡਿੱਗੂਗਾ।
ਜੀ।
ਤੇ ਉਹਦੇ ਕਾਹਤੋਂ ਨਹੀਂ ਲਾਇਆ ਫਿਰ ਆਪਾਂ?
ਉਹਦੇ ਜੇ ਡਰਾਈਵ ਚੱਲੇਗੀ, ਜੇ ਪਹੀਆ ਘੁੰਮੇਗਾ ਤਦ ਹੀ ਦਾਣਾ ਗਿਰੇਗਾ, ਨਹੀਂ ਲੌਕ ਹੀ ਲੌਕ ਆ।
ਹਾਂ ਹਾਂ, ਨਹੀਂ ਤਾਂ ਲੌਕ ਹੀ ਆ।
ਲਓ
ਸਹੀ ਹੈ। ਐਂ ਆ ਗੱਲਬਾਤ, ਇਹਨੂੰ ਕਹਿੰਦੇ ਆ ਪੱਕਾ ਪੈਂਚਰ ਲਾਉਣਾ।
ਜੀ।
ਤੇ ਜੇ ਕੱਲਾ ਰੂਟਾਵੇਟਰ ਲੈਣਾ ਹੋਵੇ ਬਾਈ ਤੁਹਾਡੇ ਕੋਲ, ਕੱਲੇ ਰੂਟਾਵੇਟਰ ਵੀ ਮਿਲਦੇ ਆ?
ਜੀ ਬਿਲਕੁਲ ਜੀ, ਬਿਲਕੁਲ। ਜਿਵੇਂ ਤੁਸੀਂ ਛੋਟੇ ਰੋਟਾਵੇਟਰ ਦੀ ਗੱਲ ਕਰੀ,
ਆਹ ਰੂਟਾਵੇਟਰ ਬਾਰੇ ਮੈਨੂੰ ਮਾੜੀ ਜਿਹੀ ਜਾਣਕਾਰੀ ਦਿਓ ਟਟਕੇ ਬਾਰੇ। ਆਹ ਨਿੱਕਾ ਇਹ ਕੌਣ ਲਿਜਾਂਦਾ ਤੁਹਾਡੇ ਤੋਂ?
ਇਹ ਸਰ ਜਿਹੜੇ ਬਾਗਬਾਨੀ ਦਾ ਕੰਮ ਕਰਦੇ ਆ, ਸਬਜ਼ੀ ਦਾ ਕੰਮ ਕਰਦੇ ਆ, ਗੰਨਾ ਗੁਡਾਈ ਦਾ ਕੰਮ ਕਰਦੇ ਆ, ਮਹਾਰਾਸ਼ਟਰ ਤੋਂ ਲੈ ਕੇ ਸਾਊਥ ਦੇ ਵਿੱਚ ਇਹਦੀ ਬਹੁਤ ਮੰਗ ਹੈ ਜੀ।
ਹੂੰ ਹੂੰ ਹੂੰ
ਆਪਣੇ ਹੁਣ ਤਾਂ ਤੁਸੀਂ ਲਾਓਗੇ ਰੋਪੜ ਸਾਈਡ ਤੇ, ਨੰਗਲ ਸਾਈਡ, ਸਾਡੇ ਪਤਾ ਨਹੀਂ ਕਿੰਨੇ ਕੇ ਪੀਸ ਇਹ ਚਲੇ ਗਏ ਉੱਥੇ।
ਹੂੰ
ਗੰਨਾ ਗਡਾਈ ਵੀ ਲੋਕ ਬੈੱਡਾਂ ਤੇ ਬੀਜ ਕੇ ਇਹਦੇ ਨਾਲ ਕਰਦੇ ਨੇ, ਮੈਂ ਖੁਦ ਚਲਾ ਕੇ ਆਇਆ।
ਹੂੰ। ਤੇ ਬਾਈ ਜੀ, ਜੇ ਕਿੰਨਾ ਚਿਰ ਪਹਿਲਾਂ ਕੋਈ ਸੰਦ ਆਪਾਂ ਨੂੰ ਬੁੱਕ ਕਰਾਉਣਾ ਪੈਂਦਾ ਜਾਂ ਆਓ ਤੇ ਬਸ ਲੈ ਜਾਓ ਤੇ ਗੱਲ ਖਤਮ?
ਦੇਖੋ, ਜਿਹੜਾ ਤਾਂ ਸਿੰਗਲ ਫਾਰਮਰ ਆਉਂਦਾ ਸਾਡੇ ਕੋਲ, ਉਹਦਾ ਸਾਡੇ ਕੋਲ ਮਸ਼ੀਨਾਂ ਤਿਆਰ ਨੇ, ਸਟਾਕ ਤੁਸੀਂ ਦੇਖਿਆ ਹੁੰਦਾ, ਆਓ ਤੇ ਲੈ ਜਾਓ ਵਾਲੀ।
ਜੀ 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 ਜੀ।
ਠੀਕ ਹੈ ਜੀ।
ਤੇ ਡਿਸਟ੍ਰੀਬਿਊਟਰ ਆਪਣੇ ਬਾਈ, ਆਪਣੇ ਡੀਲਰ?
ਡੀਲਰ ਦਾ ਦੇਖ ਲਓ, ਡੀਲਰ ਦਾ ਹਿਸਾਬ ਉਹਦਾ ਸਟਾਕ ਰੱਖਣਾ ਹੀ ਪੈਂਦਾ ਦੁਕਾਨ ਤੇ, ਉਹ ਸਾਨੂੰ ਆਰਡਰ ਦਿੰਦਾ, ਪੀਓ ਪਾਉਂਦਾ, ਮਾਲ ਉਹਦੀ ਦੁਕਾਨ ਤੇ ਹੈ।
ਹਾਂ ਹਾਂ, ਮਤਲਬ ਸਾਰੇ ਪੰਜਾਬ ਚ ਕੀ ਹਰਿਆਣਾ, ਰਾਜਸਥਾਨ ਇਧਰਲੇ ਪਾਸੇ ਸਾਰੇ ਡੀਲਰ?
ਆਲ ਓਵਰ ਇੰਡੀਆ ਜੀ, ਓਵਰ ਇੰਡੀਆ।
ਆਲ ਓਵਰ ਇੰਡੀਆ। ਮਤਲਬ ਜੇ ਤੁਸੀਂ ਕਿੱਥੇ ਵੀ ਬੈਠੇ ਆ, ਮੇਰੀ ਭਾਸ਼ਾ ਸੁਣ ਰਹੇ ਆ, ਤੁਸੀਂ ਪੰਮੀ ਸਮਰਾਲਾ ਵਾਲਿਆਂ ਦਾ ਸੰਦ ਖਰੀਦ ਸਕਦੇ ਆ।
ਬਿਲਕੁਲ
ਆਲ ਓਵਰ ਇੰਡੀਆ ਜਿੱਥੇ ਵੀ ਬੈਠੇ ਆ ਤੁਸੀਂ ਫੋਨ ਕਰੋ, ਤੁਹਾਨੂੰ ਸਬਸਿਡੀ ਪਾਸ ਸੰਦ ਮਿਲੂਗਾ। ਤੇ ਇੱਕ ਗੱਲ ਹੋਰ, ਆਲ ਓਵਰ ਇੰਡੀਆ 24 ਘੰਟਿਆਂ ਦੇ ਅੰਦਰ ਅੰਦਰ ਜਦੋਂ ਸੀਜ਼ਨ ਚੱਲਦਾ ਹੈ ਤੇ ਤੁਹਾਨੂੰ ਸਰਵਿਸ ਮਿਲੂਗੀ।
ਬਿਲਕੁਲ, ਹਾਂਜੀ, ਸਰਵਿਸ।
ਠੀਕ ਹੈ ਕਿ ਨਹੀਂ? ਤੁਹਾਡੇ ਨੇੜੇ ਦਾ ਜਿਹੜਾ ਡੀਲਰ ਆ ਉਹ ਤੁਹਾਡੇ ਕੋਲੇ ਸਰਵਿਸ ਦੇਊਗਾ।
ਬਿਲਕੁਲ
ਤੇ ਇੱਕ ਗੱਲ ਹੋਰ ਆ, ਜਿਹੜਾ ਫੋਨ ਨੰਬਰ ਦਿੱਤਾ ਹੋਇਆ ਸਰਵਿਸ ਦਾ ਨੰਬਰ, ਜਦੋਂ ਤੁਸੀਂ ਸੰਦ ਖਰੀਦੋਗੇ ਤੁਹਾਨੂੰ ਸਰਵਿਸ ਨੰਬਰ ਮਿਲੂਗਾ ਇੱਕ। ਸਰਵਿਸ ਨੰਬਰ ਤੇ ਕਾਲ ਕਰੋਗੇ ਤੁਹਾਨੂੰ ਸਰਵਿਸ ਨੰਬਰ ਹਮੇਸ਼ਾ ਔਨ ਮਿਲੂਗਾ, ਹਨਾ?
ਬਿਲਕੁਲ।
ਤੇ ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਬਾਈ ਹੁਣਾਂ ਤੋਂ ਸੁਪਰ ਸੀਡਰ, ਬਹੁਤ ਸਾਰੇ ਇੰਪਲੀਮੈਂਟ ਬਣਦਾ, ਜੇ ਮੈਂ ਪਰੇ ਤੋਂ ਕਰਾਂ ਤਾਂ
ਜੇ ਹੁਣ ਆਪਾਂ ਦਿਖਾਉਣ ਲੱਗ ਗਏ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਘੰਟਾ ਹੀ ਲੱਗ ਜਾਣਾ
ਹਾਂ ਘੰਟਾ ਲੱਗ ਜੂਗਾ, ਪਰ ਫਿਲਹਾਲ ਤੁਸੀਂ ਕੰਸੰਟਰੇਟ ਕਰਿਓ ਆਹ ਬਿਜਾਈ ਵਾਲੀਆਂ ਮਸ਼ੀਨਾਂ ਤੇ, zero drill, rotavator, super seeder, ਤੁਸੀਂ ਇੰਨਿਆਂ ਕੁ ਤੇ ਆਪਾਂ ਧਿਆਨ ਦੇ ਲਈਏ।
ਜੀ। ਬਿਲਕੁਲ
ਇੱਕ ਉਹ ਵੱਢਣ ਵਾਲਾ ਕਟਰ ਭਾਈ, ਇਹ ਇਸ ਵਕਤ ਤੁਹਾਡੇ ਲਈ ਉਪਲਬਧ ਆ ਸੱਜਣੋ।
ਬਿਲਕੁਲ।
ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਪੰਮੀ ਵਾਲਿਆਂ ਤੋਂ ਤਾਂ ਤੁਸੀਂ ਬੇਫਿਕਰ ਹੋ ਕੇ ਜਿਹੜਾ ਨੰਬਰ ਤੁਹਾਨੂੰ ਦਿੱਤਾ ਉਹ ਤੇ ਕਾਲ ਕਰ ਸਕਦੇ ਆ। ਵੀਡੀਓ ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ, ਵੀਡੀਓ ਸ਼ੇਅਰ ਕਰ ਦਿਓ।